ਬੀਤੇ ਦਿਨੀ ਪੰਚਕੂਲਾ ਕ੍ਰਾਈਮ ਬ੍ਰਾਂਚ ਕੋਲ ਇੱਕ ਸ਼ਿਕਾਇਤ ਆਈ ਸੀ ਕਿ ਇੱਕ ਫਾਈਨੈਂਸਰ ਲਗਾਤਾਰ ਉਸ ਨੂੰ ਧਮਕੀਆਂ ਦੇ ਰਿਹਾ, ਜਿਸ ਤੋਂ ਬਾਅਦ ਕ੍ਰਾਈਮ ਬ੍ਰਾਂਚ ਨੇ ਮਾਮਲਾ ਦਰਜ ਕੀਤਾ, ਉਸ ਫਾਈਨੈਂਸਰ ਨੂੰ ਗ੍ਰਿਫਤਾਰ ਕੀਤਾ ਤੇ ਉਸਦੇ ਘਰ ਛਾਪੇਮਾਰੀ ਕੀਤੀ ਸੀ। ਉਸਦੇ ਕੋਲੋਂ ਕੀ ਕੀ ਬਰਾਮਦ ਹੋਇਆ, ਉਹ ਵੀ ਤੁਹਾਨੂੰ ਇਸ ਖਬਰ ਰਾਹੀਂ ਦੱਸਾਂਗੇ। ਪਰ ਅੱਜ ਉਸ ਫਾਈਨੈਂਸਰ ਨੂੰ ਕ੍ਰਾਈਮ ਬ੍ਰਾਂਚ ਨੇ ਜੋ ਕਿ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ, ਤਿੰਨ ਦਿਨ ਦਾ ਉਸਦਾ ਰਿਮਾਂਡ ਹਾਸਲ ਹੋਇਆ। ਇਹ ਫਾਈਨੈਂਸਰ ਜੋ ਕਿ ਲਗਾਤਾਰ ਇਸ ਤਰੀਕੇ ਦੀ ਧਮਕੀਆਂ ਦਿੰਦਾ ਸੀ, ਜਿਸ ਤੋਂ ਬਾਅਦ ਪੁਲਿਸ ਕੋਲ ਸ਼ਿਕਾਇਤ ਪਹੁੰਚੀ ਸੀ। ਜਦੋਂ ਕ੍ਰਾਈਮ ਬ੍ਰਾਂਚ ਨੇ ਇਸ ਦੇ ਘਰ ਛਾਪਾ ਮਾਰਿਆ, ਇਸ ਦੇ ਕੋਲੋਂ ਨੌਂ ਸੌ ਨੱਬੇ ਗ੍ਰਾਮ ਸੋਨਾ, ਅਠਾਰਾਂ ਲੱਖ ਰੁਪਈਆ ਨਕਦੀ, ਕਈ ਗੱਡੀਆਂ, ਕਾਰਾਂ ਤੇ ਨਾਲ ਦੀ ਨਾਲ ਕ੍ਰਾਈਮ ਬ੍ਰਾਂਚ ਨੇ ਇਹਦੇ ਦਫ਼ਤਰ ਦੇ ਵਿੱਚ ਛਾਪਾ ਮਾਰਿਆ, ਜਿੱਥੇ ਕਾਫੀ ਦਸਤਾਵੇਜ਼ ਜਾਂ ਫਿਰ ਕੋਈ ਚੈੱਕ, ਹੋਰ ਕਈ ਜਿਹੜੇ ਡਾਕੂਮੈਂਟ ਨੇ ਉਹ ਪੁਲਿਸ ਨੇ ਬਰਾਮਦ ਕੀਤੇ ਨੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੇ ਇਸ ਫਾਈਨੈਂਸਰ ਬਾਰੇ ਕਾਫੀ ਖੁਲਾਸੇ ਹੋ ਸਕਦੇ ਨੇ ਕਿ ਕਿਸ ਕਿਸ ਪਾਸੇ ਇਸ ਨੇ ਜਾ ਕੇ ਧਮਕੀਆਂ ਦਿੱਤੀਆਂ, ਕਿਸ ਤਰੀਕੇ ਨਾਲ ਲੋਕਾਂ ਨੂੰ ਡਰਾ ਧਮਕਾ ਕੇ ਵੱਧ ਪੈਸੇ ਬਟੋਰਦਾ ਸੀ। ਇਸ ਨੂੰ ਲੈ ਕੇ ਮੌਕੇ ਤੇ ਪੰਚਕੂਲਾ ਪੁਲਿਸ ਤੇ ਸੀਨੀਅਰ ਪੁਲਿਸ ਅਫਸਰ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਦੂਜੇ ਪਾਸੇ ਦੇਖੋ ਕਿ ਕਿਵੇਂ ਇੱਕ ਫਾਈਨੈਂਸਰ ਕੋਲੋਂ ਇੰਨੀ ਵੱਡੀ ਰਕਮ, ਦੂਜੇ ਪਾਸੇ ਇੰਨਾ ਸੋਨਾ, ਗੱਡੀਆਂ, ਕਾਰਾਂ ਤੇ ਦਫ਼ਤਰ ਜਿਹੜੇ ਉਸਦੇ ਕੋਲੋਂ ਸਭ ਕੁਝ ਬਰਾਮਦ ਹੋਇਆ। ਤੇ ਉਸ ਤੋਂ ਬਾਅਦ ਪੁਲਿਸ ਕਿਤੇ ਨਾ ਕਿਤੇ ਹੁਣ ਤਿੰਨ ਦਿਨ ਦੇ ਵਿੱਚ ਰਿਮਾਂਡ ਦੌਰਾਨ ਹੋਰ ਹੀ ਵੱਡੇ ਖੁਲਾਸੇ ਕਰ ਸਕਦੀ ਹੈ। ਇਸ ਮੌਕੇ ਪੁਲਿਸ ਵੱਲੋਂ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣ ਲਓ।
सर, एक फाइनेंसर कल अरेस्ट किया था सर, आज कोर्ट में पेश किया सर, क्या बना सर?
कोर्ट में पेश करके हमने तीन दिन का उसका पुलिस रिमांड लिया है।
तो क्या क्या रिकवर किया जाएगा सर?
पुलिस रिमांड के दौरान जो चेक वगैरह जो उन्होंने दिए थे, विक्टिम के जो ले रखे हैं, वो उनको रिकवर किया जाएगा और जो रजिस्ट्री वगैरह, जो एफिडेविट्स वगैरह हैं, जो ब्लैंक पेज पेपर्स, उनको रिकवर किया जाएगा।